ਬਾਕੀਆਂ ਨੂੰ ਪਾ ਦਈਏ। ਚਲੋ, ਹਾਂ।
ਹਾਂ, ਠੀਕ।
ਮਾਰ ਕੇ ਕੱਲੇ ਕੱਲੇ।
ਚਲੋ, ਹੁਣ ਪਾਈ।
ਚਲੋ ਜੀ, ਚਲੋ। ਹੁਣ ਤੁਹਾਡੀ ਅਗਲੀ ਵਾਰੀ ਹੈ। ਹਾਂ, ਇਹਨਾਂ ਦੀ
ਨਹੀਂ, ਉਹਨਾਂ ਦੀ ਹੋ ਗਈ ਆ। ਉਹ ਰਹਿਣ ਦੇ ਨਾ, ਉਹਨਾਂ ਦੀ।
ਲਾ ਲਈ, ਉਹਦੀ ਲਾ ਲਈ।
ਤੁਹਾਡਾ ਇਰਾਦਾ ਚੁੰਨੀ ਵੱਡੀ ਹੈਗੀ ਤੇ ਮੈਂ ਪਵਾਵਾਂ ਆਪਣੇ ਗਲ 'ਚ।
ਆਹੋ, ਉਹੀ ਗੱਲ ਹੈ ਨਾ। ਤੇ ਹੁੰਦਾ ਹੀ ਹੈ।
ਚਲੋ, ਆਇਓ ਤੁਸੀਂ ਸਿੰਦਰ ਭਾਜੀ।
ਕੋਈ ਗੱਲ ਨਹੀਂ।
ਆਇਓ, ਆਇਓ, ਸਿੰਦਰ ਭਾਈ, ਆਇਓ ਤੁਸੀਂ ਯਾਰ।
ਜਿਹੜੀਆਂ ਬੱਚੀਆਂ ਦੇਖੀਆਂ।
ਇੱਧਰ ਆਇਓ ਆਪਣੇ ਬੰਦਾ ਯਾਰ।
ਇੱਕ ਪਾਣੀ ਦੋ ਸੱਤ ਪਾਣੀ ਤੁਸੀਂ।
ਆ ਚੱਲ ਸੁਰਿੰਦਰ।
ਆ ਬੀਬੀਆਂ ਨੂੰ।
ਚੱਲ ਮੇਰੇ ਭਰਾਵਾ।
ਨਹੀਂ, ਨਹੀਂ।
ਜਿਸ ਤਰ੍ਹਾਂ ਕਿ ਅੱਜ ਮਨਾਈ ਜਾ ਰਹੀ ਹੈ ਪੂਰੇ ਦੇਸ਼ ਦੇ ਵਿੱਚ, ਕੀ ਕਹਿਣਾ ਚਾਹੁੰਦੇ ਸਭ ਤੋਂ ਪਹਿਲਾਂ ਆਪਣਾ ਨਾਮ?
ਮੇਰਾ ਨਾਮ ਕ੍ਰਿਸ਼ਨ ਕੁਮਾਰ, ਮੰਦਰ ਕਮੇਟੀ ਦੇ ਪ੍ਰਧਾਨ ਦੇ ਨਾਤੇ ਸੇਵਾ ਕਰਦਾ ਮੈਂ। ਅੱਜ ਸਾਡੇ ਮੰਦਰ ਵਿੱਚ ਰਾਮਨੌਮੀ ਮਨਾਈ ਗਈ ਹੈ। ਪਿਛਲੇ ਪੂਰੇ ਨਵਰਾਤਿਆਂ 'ਚ ਦੁਰਗਾ ਸਤੁਤੀ ਦਾ ਪਾਠ ਚੱਲਦਾ ਸੀਗਾ, ਉਹਦਾ ਅੱਜ ਭੋਗ ਪਾਇਆ, ਹਵਨ ਕੀਤਾ ਗਿਆ ਮੰਦਰ ਦੇ ਵਿੱਚ ਔਰ ਸਾਰੀ ਸੰਗਤ ਦੇ ਸਹਿਯੋਗ ਨਾਲ ਔਰ ਮੰਦਰ ਕਮੇਟੀ ਦੇ ਸਹਿਯੋਗ ਨਾਲ ਔਰ ਸਾਨੂੰ ਮਾਤਾ ਦੀਪ ਦੇਵਾ ਜੀ ਦਾ ਇੱਕ ਆਸ਼ੀਰਵਾਦ ਸਾਨੂੰ ਪ੍ਰਾਪਤ ਹੈ। ਉਹਨਾਂ ਦੇ ਆਸ਼ੀਰਵਾਦ ਨਾਲ ਮੰਦਰ ਦੇ ਵਿੱਚ ਬੜੇ ਧੂਮਧਾਮ ਨਾਲ ਅੱਜ ਰਾਮਨੌਮੀ ਮਨਾਈ ਗਈ ਹੈ। ਸੁਨੇਹਾ ਇਹੋ ਹੀ ਹੈ ਵੀ ਅੱਜ ਕੱਲ੍ਹ ਜਿੱਦਾਂ ਨਸ਼ਾ ਬਹੁਤ ਚੱਲ ਰਿਹਾ ਸਮਾਜ ਦੇ ਵਿੱਚ, ਜੇ ਸਾਰੇ ਸੰਗਤ ਜਵਾਨ ਜਿੰਨੇ ਬੱਚੇ ਨੇ ਸਾਡੇ ਮੰਦਰ ਦੇ ਨਾਲ ਜੁੜਨ ਜਾਂ ਧਾਰਮਿਕ ਸਥਾਨਾਂ 'ਤੇ ਜਾਣ, ਤੇ ਅਸੀਂ ਹੋ ਸਕਦਾ ਵੀ ਇਹਨਾਂ ਬੱਚਿਆਂ ਨੂੰ ਇੱਕ ਨਵੀਂ ਦਿਸ਼ਾ ਦੇ ਸਕਦੇ।
ਰਾਮਨੌਮੀ ਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਰਾਮਨੌਮੀ ਦੇ ਸੰਬੰਧ ਵਿੱਚ ਜੈਕਾਰਾ ਚਿੰਤਪੁਰਨੀ ਮਾਈ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਏਕਤਾ ਸਭਾ, ਸ਼ਿਵ ਮੰਦਰ ਗੁਰੂ ਰਾਮਦਾਸ ਕਲੋਨੀ ਕੋਟ ਖਾਲਸਾ ਦੀਪ ਦੇਵਾ ਜੀ। ਆਈਆਂ ਸੰਗਤਾਂ ਦਾ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਆਪਣਾ ਬੜਾ ਕੀਮਤੀ ਸਮਾਂ ਕੱਢ ਕੇ ਮੰਦਰ ਦੇ ਵਿੱਚ ਸਾਰੇ ਨਰਾਤੇ ਦੁਰਗਾ ਸਤੁਤੀ ਦੇ ਪਾਠ ਔਰ ਰਾਤ ਨੂੰ ਸਤਸੰਗ ਦੇ ਵਿੱਚ ਆਣ ਕੇ ਹਾਜ਼ਰੀਆਂ ਭਰਦੇ ਰਹੇ। ਮਹਾਰਾਣੀ ਦਾਤੀ ਉਹਨਾਂ ਦੀਆਂ ਹਾਜ਼ਰੀਆਂ ਕਬੂਲ ਕਰਕੇ ਉਹਨਾਂ ਨੂੰ ਤੰਦਰੁਸਤੀਆਂ ਦੇਵੇ, ਉਹਨਾਂ ਨੂੰ ਇੱਕ ਇਹੋ ਜਿਹੀ ਸ਼ਕਤੀ ਪ੍ਰਦਾਨ ਕਰੇ ਜਿਸ ਦੇ ਨਾਲ ਉਹ ਜਿਹੜਾ ਵੀ ਕੰਮ ਕਰਦੇ ਮੰਦਰ ਦੇ ਵਿੱਚ, ਮੰਦਰ ਦੇ ਨਿਰਮਾਣ ਵਾਸਤੇ ਜਾਂ ਮੰਦਰ ਦੇ ਭੰਡਾਰੇ ਵਾਸਤੇ ਜਾਂ ਬੱਚਿਆਂ ਦੇ ਕੋਈ ਕੈਂਪ ਲਗਾਉਂਦੇ ਨੇ, ਉਹਨਾਂ ਨੂੰ ਪੜ੍ਹਾਈ ਵਾਸਤੇ ਵੀ ਮਹਾਰਾਣੀ ਆਪਣਾ ਆਸ਼ੀਰਵਾਦ ਬਣਾਈ ਰੱਖੇ ਔਰ ਹਰ ਮੈਦਾਨ ਫਤਿਹ ਕਰੇ। ਦੂਸਰੀ ਇਹ ਕਿ ਮੰਦਰ ਦੀ ਜਗ੍ਹਾ ਬਹੁਤ ਜ਼ਿਆਦਾ ਛੋਟੀ ਹੈ ਔਰ ਸਾਰੀਆਂ ਸੰਗਤਾਂ ਦੇ ਅੱਗੇ ਅਸੀਂ ਅਰਦਾਸ ਕਰਦੇ ਹਾਂ ਕਿ ਸਾਨੂੰ ਸਾਰੇ ਜਣੇ ਸਹਿਯੋਗ ਦੇਣ ਕਿ ਮੰਦਰ ਦਾ ਸਥਾਨ ਜਿਹੜਾ ਉਹ ਥੋੜ੍ਹਾ ਖੁੱਲ੍ਹਾ ਹੋ ਜਾਏ, ਸੰਗਤਾਂ ਨੂੰ ਬਹਿਣ ਦੀ ਕੋਈ ਦਿੱਕਤ ਨਾ ਆਵੇ।
ਔਰ ਸਾਰੇ ਜਣੇ ਮਿਲ ਕੇ ਅਗਰ ਏਕਤਾ ਦੇ ਨਾਲ, ਮੰਦਰ ਦਾ ਨਾਂ ਏਕਤਾ ਸਭਾ, ਏਕਤਾ ਦੇ ਨਾਲ ਹੀ ਰਹਿਣਗੇ, ਫਿਰ ਤੇ ਬਹੁਤ ਅੱਛਾ ਸਾਰੇ ਕੰਮ ਹੁੰਦੇ ਨੇ। ਦੂਸਰੀ ਜਿਹੜੀ ਨਵੀਂ ਪੀੜ੍ਹੀ ਨਸ਼ੇ ਪੱਤੇ ਬਹੁਤ ਜ਼ਿਆਦਾ ਕਰਦੀ ਹੈ ਔਰ ਸਾਰਿਆਂ ਨੂੰ ਇਹ ਸਹਿਯੋਗ ਦਿੱਤਾ ਇੱਕ ਇਸ ਤਰ੍ਹਾਂ ਦਾ ਅੰਦੋਲਨ ਕਰਨ ਕਿ ਜਿਹਦੇ ਨਾਲ ਬੱਚਿਆਂ ਨੂੰ ਅੱਛੇ ਪਾਸੇ ਜੋੜਿਆ ਜਾਵੇ। ਕੋਈ ਸੁਖਮਨੀ ਸਾਹਿਬ ਪਾਠ ਦਾ ਕਰੇ, ਕੋਈ ਹਨੂੰਮਾਨ ਚਾਲੀਸਾ ਕਰੇ, ਕੋਈ ਦੁਰਗਾ ਸਤੁਤੀ ਕਰੇ, ਜਿਸ ਤਰ੍ਹਾਂ ਦੀ ਵੀ ਸ਼ਰਧਾ ਭਾਵਨਾ ਹੈਗੀ, ਉਹ ਪ੍ਰਭੂ ਦੇ ਨਾਲ ਜ਼ਰੂਰ ਜੁੜਨ।
ਇੱਥੇ ਦਾਅਵੇ ਕਰਦੇ ਆ ਕਿ ਅਸੀਂ ਧਾਰਮਿਕ ਸਥਾਨਾਂ ਵਾਸਤੇ ਫੰਡ ਹੈਗੇ ਤੇ ਅਸੀਂ ਫੰਡ ਦਿੰਦੇ ਆ, ਇਦਾਂ ਦਾ ਕੋਈ ਫੰਡ ਮਿਲਿਆ ਹੋਵੇ ਤੁਹਾਨੂੰ?
ਸਾਨੂੰ ਕੋਈ ਫੰਡ ਮਿਲਿਆ। ਸਾਡਾ ਇਲਾਕਾ ਹੀ ਇੰਨਾ ਜ਼ਿਆਦਾ ਵਧੀਆ ਹੈ, ਜਿਹੜਾ ਸਾਨੂੰ ਹਰ ਕੰਮ 'ਚ ਸਹਿਯੋਗ ਦਿੰਦਾ ਹੈ।
ਕੀ ਸੁਨੇਹਾ ਦੇਣਾ ਚਾਹੁੰਦੇ ਤੁਸੀਂ ਆਪਣੇ ਇਲਾਕਾ ਵਾਸੀਆਂ ਨੂੰ?
ਅਸੀਂ ਆਪਣੇ ਇਲਾਕਾ ਨਿਵਾਸੀਆਂ ਨੂੰ ਇਹੀ ਕਹਿੰਦੇ ਕਿ ਜਿੰਨੀ ਸ਼ਰਧਾ ਭਾਵਨਾ ਦੇ ਨਾਲ ਉਹ ਸੇਵਾ ਕਰਦੇ, ਪ੍ਰਭੂ ਇੰਨੀ ਸ਼ਕਤੀ ਦੇਵੇ ਕਿ ਉਹ ਇਸ ਤੋਂ ਵੀ ਵੱਧ ਚੜ੍ਹ ਕੇ ਸੇਵਾ ਕਰਨ ਔਰ ਉਹਨਾਂ ਦੇ ਸਹਿਯੋਗ ਨਾਲ ਸਾਰੇ ਕੰਮ ਹੁੰਦੇ ਜਾਣ। ਜੈਕਾਰਾ ਚਿੰਤਪੁਰਨੀ ਮਾਈ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।